ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਜੈਤਸਰੀ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਬਚਨਾਂ ਦੁਆਰਾ ਗੁਰੂ ਸਾਹਿਬ ਜੀ ਫਰਮਾਨ ਕਰਦੇ ਹਨ, ਦੇਹੋ ਸੰਦੇਸਰੋ ਕਹੀਓ ਪ੍ਰਿਯ ਕਹੀਓ। ਸੰਦੇਸਰੋ ਦਾ ਮਤਲਬ ਹੁੰਦਾ ਪਿਆਰਾ ਸੰਦੇਸ਼। ਪ੍ਰਿਆ ਕਹਿੰਦੇ ਨੇ ਉਸ ਪਿਆਰੇ ਨੂੰ, ਅਕਾਲ ਪੁਰਖ ਪਰਮਾਤਮਾ ਨੂੰ। ਮਰਜ ਫਰਮਾਨ ਕਰਦੇ ਨੇ ਵੀ ਸਿੱਖ ਦੀ ਜਿਹੜੀ ਅਵਸਥਾ ਹੈ, ਸਿੱਖ ਦੀ ਜਿਹੜੀ ਪਿਆਸ ਹੈ, ਉਹ ਇਦਾਂ ਦੀ ਹੋਣੀ ਚਾਹੀਦੀ ਹੈ ਕਿ ਉਹ ਅੰਦਰ ਭਾਵਨਾ ਰੱਖਦਾ ਹੋਵੇ ਔਰ ਦੂਸਰੇ ਦੇ ਕੋਲੋਂ ਉਸ ਪਿਆਰੇ ਦਾ ਸੁਨੇਹਾ ਸੁਣਨ ਦੀ ਅੰਦਰ ਤਾਂਘ ਹੋਵੇ ਵੀ ਹੇ ਗੁਰਸਿੱਖੋ, ਮੈਨੂੰ ਪਿਆਰੇ ਉਸ ਪਰਮਾਤਮਾ ਦਾ ਮਿੱਠਾ ਜਿਹਾ ਸੁਨੇਹਾ ਦਿਓ, ਮੈਨੂੰ ਉਹਦਾ ਸੁਨੇਹਾ ਮਿਲ ਜਾਏ। ਮੈਂ ਉਹਦੀ ਬਾਬਤ ਬਹੁਤ ਤਰ੍ਹਾਂ ਦੀਆਂ ਗੱਲਾਂ ਸੁਣੀਆਂ ਹਨ, ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਹੈਰਾਨ ਹੋ ਰਿਹਾ ਹਾਂ। ਬਿਸਮ ਭਈ ਮੈਂ ਬਹੁ ਬਿਧ ਸੁਨਤੇ, ਕਹੋ ਸੁਹਾਗਣ ਸਹੀਓ। ਸੁਹਾਗਣ ਸਹੀਓ ਦਾ ਮਤਲਬ ਹੁੰਦਾ ਹੈ ਸੁਹਾਗਵਤੀ ਸਹੇਲੀਓ। ਸੁਹਾਗਵਤੀ ਸਹੇਲੀਆਂ ਕਿਹੜੀਆਂ ਨੇ? ਜਿਨ੍ਹਾਂ ਨੂੰ ਪਿਆਰਾ ਪਰਮੇਸ਼ਰ ਪਤੀ ਪਰਮਾਤਮਾ ਮਿਲ ਜਾਂਦਾ ਹੈ, ਮਿਲਾਪ ਹੋ ਜਾਂਦਾ ਹੈ। ਹੇ ਸੁਹਾਗਵਤੀ ਸਹੇਲੀਓ, ਮੈਨੂੰ ਦੱਸੋ ਉਸ ਪਿਆਰੇ ਦੀ ਬਾਬਤ ਕਿ ਕਈ ਕਿਸਮਾਂ ਦੀਆਂ ਗੱਲਾਂ ਸੁਣ ਸੁਣ ਕੇ ਮੈਂ ਹੈਰਾਨ ਹੋ ਰਹੀ ਹਾਂ, ਤੁਸੀਂ ਦੱਸੋ ਵੀ ਉਹ ਪਰਮਾਤਮਾ ਪਰਮੇਸ਼ਰ ਕਿਹੋ ਜਿਹਾ ਹੈ। ਰਹਾਉ ਵੀ ਮੈਂ ਤੇ ਸੁਣਿਆ ਕੋ ਕਹਿ ਤੋ ਸਭ ਬਾਹਰ ਬਾਹਰ, ਕੋ ਕਹਿ ਤੋ ਸਭ ਮਹੀਓ। ਵੀ ਕੋਈ ਆਖਦਾ ਉਹ ਸਭਨਾਂ ਤੋਂ ਬਾਹਰ ਹੀ ਵਸਦਾ, ਕੋਈ ਆਖਦਾ ਉਹ ਸਭਨਾਂ ਦੇ ਵਿੱਚ ਵਸਦਾ। ਕੋ ਕੋਈ ਕਹਿੰਦਾ ਵੀ ਬਾਹਰ ਰਹਿੰਦਾ, ਕੋਈ ਕਹਿੰਦਾ ਉਹ ਸਭਨਾਂ ਦੇ ਅੰਦਰ।
ਉਹ ਦਿਸਦਾ ਕਿੱਦਾਂ ਹੈ, ਉਹਦੇ ਲੱਛਣ ਕਿਹੋ ਜਿਹੇ ਹਨ, ਚਿਹਨ ਨਿਸ਼ਾਨ, ਉਹਨੂੰ ਪਛਾਣਿਆ ਕਿਵੇਂ ਜਾਏਗਾ, ਉਹ ਕਿਹੜੇ ਰੰਗ ਵਿੱਚ ਹੈ। ਵਰਨ ਨ ਦੀਸੈ ਚਿਹਨ ਨ ਲਖੀਐ, ਸੁਹਾਗਣ ਸ਼ਾਂਤ ਬੁਝਈਓ। ਉਸ ਦਾ ਰੰਗ ਨਹੀਂ ਦਿਸਦਾ, ਉਹ ਕਿਹੋ ਜਿਹੇ ਰੰਗ ਦੇ ਵਿੱਚ ਹੈ, ਉਸ ਦਾ ਕੋਈ ਲੱਛਣ ਨਜ਼ਰ ਨਹੀਂ ਆਉਂਦਾ। ਹੇ ਸੁਹਾਗਣੋ, ਹੇ ਸੁਹਾਗਵਤੀ ਸਹੇਲਿਓ, ਤੁਸੀਂ ਮੈਨੂੰ ਇਹ ਸੱਚੀ ਗੱਲ ਸਮਝਾਓ ਵੀ ਉਹ ਕਿੱਦਾਂ ਦਾ ਹੈ, ਕਿਹੋ ਜਿਹਾ ਹੈ, ਉਹਦਾ ਉਹ ਕਿਹੜੇ ਰੰਗ ਵਿੱਚ ਹੈ, ਉਹਦੇ ਲੱਛਣੋਂ ਪਤਾ ਕਿਵੇਂ ਲੱਗੇਗਾ। ਇਹ ਗੱਲ ਬਾਬਤ ਮੈਨੂੰ ਸਮਝਾਉਣਾ ਕਰੋ। ਅੱਗੇ ਫਿਰ ਜਵਾਬ ਹੈ ਨਾ ਸਾਰੀਆਂ ਗੱਲਾਂ ਦਾ। ਸਰਬ ਨਿਵਾਸੀ ਕਟ ਕਟ ਵਾਸੀ, ਲੇਪ ਨਹੀਂ ਅਲਪਈਓ। ਸਰਬ ਨਿਵਾਸੀ, ਹਰ ਜਗ੍ਹਾ ਤੇ ਨਿਵਾਸ ਰੱਖਣ ਵਾਲਾ, ਉਸ ਅੰਦਰ ਵੀ ਵਸਦਾ ਹੈ ਤੇ ਉਹ ਪੂਰੀ ਕਾਇਨਾਤ ਵਿੱਚ ਵੀ ਉਹਦਾ ਪਸਾਰਾ ਹੈ। ਘਟ ਘਟ ਵਾਸੀ ਹਰੇਕ ਸਰੀਰ ਦੇ ਵਿੱਚ ਵੀ ਹੈ ਤੇ ਉਹ ਬਾਹਰ ਵੀ ਹੈ। ਲੇਪ, ਲੇਪ ਦਾ ਮਤਲਬ ਹੁੰਦਾ ਅਸਰ। ਉਹ ਪਰਮਾਤਮਾ ਸਾਰਿਆਂ ਦੇ ਵਿੱਚ ਨਿਵਾਸ ਰੱਖਣ ਵਾਲਾ ਹੈ, ਹਰੇਕ ਸਰੀਰ ਵਿੱਚ ਵਸਦਾ ਹੈ। ਫਿਰ ਵੀ ਕਹਿੰਦੇ ਉਸ ਨੂੰ ਮਾਇਆ ਦਾ ਰਤਾ ਵੀ ਲੇਪ ਨਹੀਂ ਹੈ, ਉਹ ਮਾਇਆ ਦੇ ਪ੍ਰਭਾਵ ਤੋਂ ਨਿਰਲੇਪ ਹੈ। ਨਾਨਕ ਕਹਿਤ ਸੁਨੋ ਰੇ ਲੋਗਾ, ਸੰਤ ਰਸਨ ਕੋ ਬਸਹੀਓ। ਗੁਰੂ ਨਾਨਕ ਸਾਹਿਬ ਦੀ ਮੋਹਰ ਲਾ ਕੇ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਨੇ, ਹੇ ਲੋਕੋ, ਹੇ ਗੁਰਸਿੱਖੋ, ਹੇ ਸੁਹਾਗਵਤੀ ਸਹੇਲਿਓ, ਸੁਣੋ ਵੀ ਉਹ ਪ੍ਰਮਾਤਮਾ ਸੰਤ ਜਨਾਂ ਦੀ ਜੀਭ ਉੱਤੇ ਵਸਦਾ ਹੈ। ਸੰਤ ਜਨ ਹਰ ਵੇਲੇ ਉਸ ਦਾ ਨਾਮ ਜਪਦੇ ਰਹਿੰਦੇ ਹਨ। ਸੰਤ ਗੁਰਬਾਣੀ ਦੀ ਦੇ ਮੁਤਾਬਕ ਉਹ ਹੈ ਵੀ ਜਿਹਦੇ ਜਿਹਦੇ ਕੋਲ ਸਿਮਰਨ ਹੈ, ਸੰਤ ਦੀ ਪਰਿਭਾਸ਼ਾ, ਜਿਹਦੇ ਕੋਲ ਸਿਮਰਨ ਹੈ ਤੇ ਉਹ ਜਿਹੜਾ ਤਿਆਗੀ ਹੈ ਤੇ ਸਾਧ ਸੰਗਤ, ਔਰ ਜਿਹਦੇ ਕੋਲ ਨਿਮਰਤਾ ਹੈ, ਜਿਹਦੇ ਅੰਦਰ ਪ੍ਰੇਮ ਹੈ, ਜਿਹੜਾ ਉਸ ਪਰਮਾਤਮਾ ਨੂੰ ਮਿਲ ਜਾਂਦਾ ਹੈ, ਉਹਨੂੰ ਸੁਹਾਗ ਸੁਹਾਗਣ ਆਖਿਆ। ਜਿਹੜੀ ਜੀਵ ਰੂਪ ਇਸਤਰੀ ਜਿਹਦਾ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਂਦਾ, ਉਹ ਸੁਹਾਗਣ ਹੈ। ਇਸੇ ਕਰਕੇ ਗੁਰੂ ਸਾਹਿਬ ਸਮਝਾਉਂਦੇ ਨੇ, ਭਾਈ ਪਰਮਾਤਮਾ ਦਾ ਨਾਮ ਜਪੋ, ਸਾਡੇ ਕੋਲ ਸਿਮਰਨ ਹੋਵੇ। ਸੰਤ ਦੇ ਵਿੱਚ ਜੋ ਟਿੱਪੀ ਲੱਗੀ ਹੁੰਦੀ ਨਾ, ਸੱਸੇ ਤੇ ਟਿੱਪੀ, ਉਹ ਨੰਨੇ ਦੀ ਆਵਾਜ਼ ਦਿੰਦੀ ਹੈ ਵੀ ਅੰਦਰ ਨਿਮਰਤਾ ਵੀ ਹੋਵੇ। ਏਦਾਂ ਮਹਾਰਾਜ ਨੇ ਸਾਨੂੰ ਸਮਝਾਉਣਾ ਕੀਤਾ ਹੈ ਕਿ ਭਾਈ ਭੇਖ ਦੇ ਵਿੱਚ ਵੇਖ ਕੇ ਆਪਾਂ ਕਿਸੇ ਨੂੰ ਸੰਤ ਨਹੀਂ ਕਹਿ ਸਕਦੇ। ਸੰਤ ਦੇ ਲੱਛਣ ਇਹ ਨੇ ਵੀ ਉਹਦੇ ਕੋਲ ਇਹ ਤਿੰਨੇ ਚੀਜ਼ਾਂ ਹੋਣ, ਤਿੰਨੇ ਚੀਜ਼ਾਂ ਦਾ ਪਹਿਰਾ ਹੋਵੇ, ਉਸ ਨੂੰ ਸੰਤ ਆਖਿਆ ਗੁਰਬਾਣੀ ਨੇ। ਮਹਾਰਾਜ ਕਿਰਪਾ ਕਰੇ, ਸਾਡੇ ਸਾਰਿਆਂ ਉੱਤੇ ਮਿਹਰ ਭਰਿਆ ਹੱਥ ਰੱਖੇ, ਸਾਨੂੰ ਸਿਮਰਨ ਦੀ ਦਾਤ ਵੀ ਦੇ ਦੇਵੇ ਪ੍ਰਮਾਤਮਾ, ਸਾਨੂੰ ਨਿਮਰਤਾ ਦੀ ਦਾਤ ਵੀ ਦੇ ਦੇਵੇ ਤੇ ਸਾਨੂੰ ਸਾਧ ਸੰਗਤ ਤਿਆਗ ਦੀ ਦਾਤ ਵੀ ਉਹ ਪਰਮਾਤਮਾ ਸਾਨੂੰ ਤਿਆਗੀ ਵੀ ਬਣਾ ਦੇਵੇ, ਤਾਂ ਕਿ ਅਸੀਂ ਉਸ ਪਰਮਾਤਮਾ ਦੇ ਨਾਲ ਜੁੜ ਕੇ ਸੁਹਾਗਣ ਹੋ ਜਾਈਏ। ਇਸੇ ਨਾਲ ਹੀ ਸਾਡਾ ਸਭ ਦਾ ਭਲਾ ਹੈ। ਵਾਹਿਗੁਰੂ ਜੀ ਕਿਰਪਾ ਕਰਨ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਨਾਮ ਦੀਆਂ ਦਾਤਾਂ, ਸਿਮਰਨ ਦੀਆਂ ਦਾਤਾਂ, ਨਿਮਰਤਾ ਦੀਆਂ ਦਾਤਾਂ, ਤਿਆਗ ਦੀਆਂ ਦਾਤਾਂ ਸਾਡੀ ਝੋਲੀ ਵਿੱਚ ਪਾ ਕੇ ਸਾਨੂੰ ਨਿਵਾਜ ਦੇਣ। ਨਿਤ ਅਰਦਾਸ ਕਰਦੇ ਰਹੀਏ। ਸਤਿਗੁਰੂ ਜੀ ਸਭਨਾਂ ਦੇ ਉੱਪਰ ਮਿਹਰ ਭਰਿਆ ਹੱਥ ਰੱਖਣ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ ਅਤੇ ਗੁਰੂ ਘਰ ਦੀਆਂ ਸੇਵਾਵਾਂ ਸਤਿਗੁਰੂ ਜੀ ਸਾਨੂੰ ਸਾਰਿਆਂ ਨੂੰ ਸੇਵਾ ਕਰਨ ਦੇ ਯੋਗ ਬਣਾ ਦੇਣ, ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਨਿਤ ਅਰਦਾਸ ਕਰਦੇ ਰਹੀਏ। ਬਿਰਤੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਈ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।